ਕਹਾਣੀ ਫਰਜ਼ ਕਰਜ਼ ਭਾਗ ਅਖੀਰਲਾ, ਲੇਖਿਕਾ ਵੀਰਪਾਲ ਕੌਰ ਮਾਨਸਈਆ ਜੀ। ਮੈਨੂੰ ਮਹਿਸੂਸ ਹੋਇਆ ਜੱਸੀ ਅਮਨ ਨੂੰ ਬਹੁਤ ਯਾਦ ਕਰਦੀ ਹੈ, ਕਿਉਂਕਿ ਪਹਿਲਾਂ ਪਿਆਰ ਤੇ ਸਾਥ ਕਦੇ ਇਨਸਾਨ ਨੂੰ ਨਹੀਂ ਭੁੱਲਦਾ, ਖਾਸ ਕਰ ਜਦ ਬਹੁਤ ਡੂੰਘਾਈ ਤੋਂ ਇਨਸਾਨ ਜੁੜਿਆ ਹੋਵੇ। ਬਾਕੀ ਤਿੰਨ ਸਾਲ ਦਾ ਸਾਥ ਸੀ। ਕਾਸ਼ ਜੱਸੀ ਦੇ ਕਹਿਣ ਵਾਂਗ ਅਮਨ ਸੰਭਲਿਆ ਹੁੰਦਾ। ਜੱਸੀ ਦਾ ਭਰਾ ਵੀ ਬੇਮੁਖ ਹੋ ਗਿਆ। ਕਿੰਨੀ ਅਜੀਬ ਗੱਲ, ਜੱਸੀ ਢਿੱਡੋਂ ਜਾਈ ਨਹੀਂ, ਪਰ ਫਿਰ ਵੀ ਆਪਣੀ ਮਤਰੇਈ ਮਾਂ ਦੇ ਸਾਹਾਂ ਵਿੱਚ ਸਾਹ ਲੈਂਦੀ ਹੈ। ਜੱਸੀ ਉਹ ਵੀ ਪਾਸਾ ਕਰ ਲੈਂਦੀ, ਪਰ ਔਰਤ ਦੇ ਦਿਲ ਕਠੋਰ ਨਹੀਂ ਹੁੰਦੇ। ਬਾਹਰੋਂ ਸਖਤ ਹੋ ਸਕਦਾ ਹੈ ਬੰਦਾ, ਪਰ ਅੰਦਰੋਂ ਮੋਮ ਵਾਂਗ ਹੁੰਦਾ ਹੈ। ਉਸਨੇ ਦੱਸਿਆ, ਦੀਦੀ, ਪਾਪਾ ਨੇ ਵੀਰੇ ਦੇ ਹਿੱਸੇ ਦਾ ਅੱਧਾ ਕਿੱਲਾ ਵੇਚ ਦਿੱਤਾ, ਕਿਉਂਕਿ ਕਰਜ਼ ਤਾਂ ਉਸੇ ਲਈ ਲਿਆ ਸੀ ਤੇ ਜ਼ਮੀਨ ਛੁਡਾ ਲਈ। ਉਹ ਪਿੰਡ ਜਾਣ ਲਈ ਕਹਿੰਦੇ ਸੀ, ਪਰ ਮੈਂ ਨਹੀਂ ਜਾਣ ਦਿੱਤੇ, ਕਿਉਂਕਿ ਮੈਨੂੰ ਪਤਾ ਹੈ ਮਾਂ ਵਿੱਚ ਬਲ ਨਹੀਂ ਤੇ ਪਾਪਾ ਨੇ ਵੀ ਦਿਲ ਸੁੱਟ ਲੈਣਾ, ਲੋਕਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਮੈਂ ਕਿਹਾ, ਜੱਸੀ, ਇਹ ਤੇਰਾ ਦਰਿਆ ਦਿਲ ਏ, ਪਰ ਧੀ ਘਰ ਮਾਪੇ ਦੁਨੀਆ ਜਰਦੀ ਨਹੀਂ। ਤਾਂ ਉਹ ਕਹਿਣ ਲੱਗੀ, ਦੁਨੀਆ ਭਾਵੇਂ ਢੱਠੇ ਖੂਹ 'ਚ ਜਾਵੇ, ਜਦ ਮੇਰੇ ਸਹੁਰਾ ਸਾਹਿਬ ਤੇ ਦਾਦੀ ਸੱਸ ਨਹੀਂ ਕੁਝ ਕਹਿੰਦੇ। ਬਾਕੀ ਮਨਮੀਤ ਨਾਲ ਮੈਂ ਜ਼ਿੰਦਗੀ ਕੱਟ ਰਹੀ ਹਾਂ। ਕਦੇ-ਕਦੇ ਇੰਜ ਲੱਗਦਾ ਜਿਵੇਂ ਮੈਂ ਕਿਸੇ ਗੈਰ ਮਰਦ ਨਾਲ ਰਹਿ ਰਹੀ ਹੋਵਾਂ। ਪਰ ਕੀ ਕਰ ਸਕਦੀ ਹਾਂ ਦੀਦੀ, ਔਰਤ ਨੂੰ ਇੱਜ਼ਤ ਢੱਕਣ ਲਈ ਮਰਦ ਦਾ ਪੱਲਾ ਪਹਿਨਣਾ ਪੈਂਦਾ ਹੈ, ਪਰ ਮਰਦ ਉਸ ਨੂੰ ਆਪਣੀ ਮਲਕੀਅਤ ਸਮਝ ਬੈਠਦਾ ਹੈ। ਜੇ ਕਿਤੇ ਉਸਦੇ ਜਜ਼ਬਾਤਾਂ ਨੂੰ ਸਮਝੇ ਤਾਂ ਜ਼ਿੰਦਗੀ ਬਹੁਤ ਖੂਬਸੂਰਤ ਲੱਗਦੀ ਹੈ, ਪਰ ਜਿੱਥੇ ਜ਼ਰੂਰਤ ਹੀ ਮਾਇਨੇ ਰੱਖੇ, ਉੱਥੇ ਕੰਡਿਆਂ ਦੀ ਸੇਜ ਲੱਗਦੀ ਹੈ। ਮੈਨੂੰ ਉਸਦਾ ਦਰਦ ਮਹਿਸੂਸ ਹੋਇਆ, ਪਰ ਕਰ ਕੀ ਸਕਦੀ ਸੀ। ਕੁਝ ਦਿਨ ਪਹਿਲਾਂ ਉਸਨੇ ਫੋਨ ਕੀਤਾ, ਦੀਦੀ, ਮੰਮੀ ਦੀ ਹਾਲਤ ਖਰਾਬ ਹੈ, ਆਪਰੇਸ਼ਨ ਹੋਣਾ ਹੈ। ਡਾਕਟਰ ਨੇ ਚਾਰ ਦਿਨ ਤਾਂ ਚਾਰ ਦਿਨ ਦਾ ਸਮਾਂ ਦਿੱਤਾ ਹੈ। ਮੈਂ ਕਿਹਾ, ਅਚਾਨਕ ਕੀ ਹੋਇਆ? ਕਹਿੰਦੀ, ਰੱਬ ਨੇ ਹਾਲੇ ਹੋਰ ਕਰਜ਼ਾ ਲੈਣਾ ਮੇਰੇ ਤੋਂ। ਮੈਂ ਕਿਹਾ, ਟੈਨਸ਼ਨ ਨਾ ਲੈ, ਕੋਈ ਨਾ, ਮੀਤ ਨਾਲ ਗੱਲ ਕਰ। ਕਹਿੰਦੀ, ਉਹਨੂੰ ਕੀ ਕਹਿਣਾ ਹੈ, ਮੇਰੇ ਕੋਲ ਪੈਸੇ ਹੈਗੇ ਐ ਕੁਝ, ਛੋਟੇ ਨੇ ਪੜ੍ਹਾਈ ਨਾਲ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰ ਲਈ ਹੈ। ਫਿਰ ਵੀ ਜੇ ਜ਼ਰੂਰਤ ਪਈ ਮੇਰਾ ਸੋਨਾ ਹੈਗਾ। ਉਹ ਕਿਸ ਕੰਮ? ਪਿਛਲੇ ਮੰਗਲਵਾਰ ਉਸ ਦੀ ਮਾਂ ਦਾ ਆਪਰੇਸ਼ਨ ਹੋਇਆ, ਸੱਤਰ ਹਜ਼ਾਰ ਰੁਪਏ ਦੀ ਜ਼ਰੂਰਤ ਕੁਝ ਸੀ ਉਸ ਕੋਲ ਕੁਝ, ਵਾਹਿਗੁਰੂ ਨੇ ਉਸਦਾ ਸਾਥ ਦਿੱਤਾ। ਉਹਦਾ ਸਾਥ ਦੇਣ ਭੈਣ ਭਾਈ ਭੇਜੇ, ਪਰ ਮੈਂ ਉਹਨੂੰ ਸੋਨਾ ਨਾ ਵੇਚਣ ਦੀ ਸਲਾਹ ਦਿੱਤੀ ਸੀ, ਕਿਉਂਕਿ ਇਹ ਚੀਜ਼ ਬਣਨੀ ਬਹੁਤ ਔਖੀ ਹੈ, ਨਾਲੇ ਸੁਨਿਆਰੇ ਅੱਧ ਹੀ ਦਿੰਦੇ ਨੇ।
ਉਹ ਖੁਸ਼ ਸੀ, ਕਹਿੰਦੀ, ਦੀਦੀ, ਮੈਂ ਮਾਂ ਨੂੰ ਬਚਾ ਕੇ ਫਿਰ ਕਹਿਣ ਲੱਗੀ, ਨਹੀਂ, ਰੱਬ ਨੇ ਮੇਰੇ ਸਿਰ ਜੋ ਕਰਜ਼ ਸੀ ਉਹ ਉਤਾਰ ਦਿੱਤਾ ਹੈ, ਹੁਣ ਨਹੀਂ ਮੈਂ ਗੌਲਦੀ। ਮਾਂ ਬਾਪ ਭਰਾ ਹੈਗੇ ਮੇਰੇ ਕੋਲ ਤੇ ਤੁਸੀਂ ਭੈਣ ਮੇਰੀ। ਇਹ ਸੀ ਜੱਸੀ ਦੀ ਕਹਾਣੀ। ਭਾਵੇਂ ਸਕੀ ਭੈਣ ਨਹੀਂ, ਪਰ ਬਹੁਤ ਪਿਆਰ ਕਰਦੀ ਭੈਣ ਮਿਲੀ। ਵਾਹਿਗੁਰੂ ਜੀ ਉਸ ਨੂੰ ਹਮੇਸ਼ਾ ਖੁਸ਼ ਰੱਖਣ। ਵੀਰਪਾਲ ਕੌਰ ਮਾਨਸਾਈਆ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ comment ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।